ਆਪੋ ਤੋਂ ਨਿਕਾਏ ਆਂ ਮੱਲੀ ਮੱਲੀ ਬਾਹਰ ਆਂ ਦੋ ਸਰ ਮੈਂ ਦਾ ਧਿਆਨ ਹਾਂਜੀ ਹਾਂਜੀ ਪਰ ਬਾਹਰ ਹਾਂਜੀ ਕਰੀਏ ਰੈਡੀ ਨਹੀਂ ਨਹੀਂ ਹਾਂਜੀ ਹਾਂਜੀ ਚਲੋ ਕਰੀਏ ਹਾਂਜੀ ਸਰ ਹਾਂਜੀ ਸਰ ਜਿਹੜਾ ਹੈਂਡ ਕੰਟਰੋਲ ਹੋਇਆ ਉਹਦੀ ਬਾਰੇ ਦੱਸ ਦੋ ਬਿਲਕੁਲ ਜਿਹੜੇ 4 ਤਰੀਕ 4 1 ਨੂੰ ਜਰਮਲ ਸਿੰਘ ਐਕ ਸਰਪੰਚ ਬਲਟੋਏ ਦਾ ਮਰਡਰ ਹੋਇਆ ਸੀ ਮੈਰਿਜ ਪੈਲੇਸ ਏ ਉਦੇ ਵਿੱਚ ਅਸੀਂ 7 ਜਿਹੜੇ ਅਕਿਊਜ਼ਡ ਫੜੇ ਸੀ ਦੋ ਮੇਨ ਅਸੈਲੈਂਟ ਸੀ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਬਾਕੀ ਉਹਨਾਂ ਦੀ ਲੋਜਿਸਟਿਕ ਤੇ ਦੂਜੀ ਸਪੋਰਟ ਵਾਲੇ ਸੀਗੇ ਇਹ ਚ ਸੁਖਰਾਜ ਸਿੰਘ ਤੇ ਕਰਮਜੀਤ ਸਿੰਘ ਦੋ ਅਕਿਊਜ਼ਡ ਅਸੀਂ ਰਾਏਪੁਰ ਛਤISਗੜ੍ਹ ਤੋਂ ਲੈ ਕੇ ਆਂਦੇ ਸੀ ਔਰ ਸੁਖਰਾਜ ਜਿਹੜਾ ਜਿਹਨੇ ਮੇਨ ਮਰਡਰ ਕੀਤਾ ਸੀਗਾ ਸਰਪੰਚ ਜਰਮਨ ਸਿੰਘ ਇੱਕ ਸਰਪੰਚ ਜਰਮਨ ਸਿੰਘ ਦਾ ਉਹਨੂੰ ਉਹਦੀ ਪੁਛਗਿਚ ਨਾਲ ਵਾਸਤੇ ਅੱਜ ਇੱਥੇ ਜਿਹੜੀ ਨਹਿਰ ਹੈ ਆਪਣੀ ਵੱਲੇ ਤੋਂ ਜੇਠੀਵਾਲ ਜਾ ਰਹੀ ਹੈ ਇਸ ਨਹਿਰ ਦੇ ਉੱਤੇ ਉਹਨਾਂ ਨੇ ਪਿਸਤਲ ਛਪਾਇਆ ਹੋਇਆ ਸੀਗਾ ਰਿਕਵਰੀ ਕੀਤੀ ਗਈ ਪੁਲਿਸ ਪਾਰਟੀ ਵੱਲੋਂ ਬਕਾਇਦਾ ਈ ਸਾਕਸ਼ਾ ਬਣੀ ਔਰ ਕਾਫੀ ਟਾਈਮ ਉਹਦੇ ਚ ਲੱਗ ਜਾਂਦਾ ਉੱਥੇ ਉਹ ਰਿਕਵਰੀ ਕਰਕੇ ਤੇ ਵਾਪਸ ਜਦੋਂ ਜਾ ਰਹੀ ਸੀ ਤੇ ਅਚਾਨਕ ਗੱਡੀ ਦੇ ਉੱਤੇ ਹਮਲਾ ਕੀਤਾ ਦੋ ਮੋਟਰਸਾਈਕਲ ਸਵਾਰਾਂ ਨੇ ਔਰ ਕਾਫੀ ਗੋਲੀਆਂ ਚੱਲੀਆਂ ਔਰ ਗੱਡੀ ਵੀ ਗੱਡੀ ਦਾ ਟਾਇਰ ਵੀ ਇੱਕ ਬਸਟ ਹੋ ਗਿਆ ਉਸ ਫਾਇਰਿੰਗ ਦੇ ਵਿੱਚ ਮੇਨ ਮੈਨੂੰ ਸਾਨੂੰ ਇਹ ਲੱਗ ਰਿਹਾ ਕਿ ਮੋਟਿਵ ਸੀਗਾ ਕਿ ਬੰਦੇ ਨੂੰ ਛਡਾ ਲਈਏ ਕਿਸੇ ਤਰੀਕੇ ਨਾਲ ਕਿਉਂਕਿ ਉਹਨਾਂ ਦਾ ਇਹ بڑا ਮੇਨ ਜਿਹੜਾ ਹੈਗਾ ਗਰੁੱਪ ਦਾ ਸ਼ੂਟਿੰਗ ਦਾ ਐਕਸਪਰਟ ਉਹ ਮੰਦੇ ਆਪਨੂੰ ਹੈ ਤਾਂ ਕ੍ਰਿਮੀਨਲ ਨੇ ਸਾਰੇ ਉਹ ਇਹਨੂੰ ਜਦੋਂ ਉਹਨਾਂ ਨੇ 6 ਗੋਲੀਆਂ ਜਿਹੜੀਆਂ ਪੁਲਿਸ ਪਾਰਟੀ ਦੇ ਉੱਤੇ ਚੱਲੀਆਂ 6 ਸ਼ਾਟਸ ਇਨਾਲਕੇ ਜਦੋਂ ਪੁਲਿਸ ਪਾਰਟੀ ਇੱਕਦਮ ਤਿਆਰੀ ਨਾਲ ਬਾਹਰ ਉਤਰੀ ਸਾਡੇ ਕਾਂਸਟੇਬਲ ਵੀ ਇੰਜਰਡ ਹੋਇਆ ਉਹਦੇ ਵੀ ਗੋਲੀ ਲੱਗੀ ਤਾਂ ਉਸ ਤੋਂ ਬਾਅਦ ਜਿਹੜਾ ਅਕਿਊਜ਼ ਸੀਗਾ ਔਰ ਐਸਐਚਓ ਨੇ ਵੀ ਕਾਫੀ ਫਾਇਰ ਕੀਤੇ ਇਹਨਾਂ ਦੇ ਗਨਮੈਨ ਨੇ ਵੀ ਅਸਾਲਟ ਦੇ ਵਾਪਸ ਫਾਇਰ ਕੀਤੇ ਉਹਨਾਂ ਵੱਲ ਉਹਨਾਂ ਨੇ ਦੇਖੋ ਦਾ ਮੋਟਰਸਾਈਕਲ ਪਿੱਛੇ ਘੁਮਾ ਕੇ ਭੱਜੇ ਤਾਂ ਉਸ ਤੋਂ ਬਾਅਦ ਜਿਹੜਾ ਅੰਦਰ ਬੈਠਾ ਸੀ ਕਿਊਜ਼ ਤੇ ਨੇ ਹੱਤੋਪਾਈ ਸ਼ੁਰੂ ਕਰਤੀ ਕਿਉਂਕਿ ਕੋਕ ਪਿਸਟਲ ਸੀਗਾ ਸਾਡੇ ਐਸਆਈ ਦਾ ਉਹਨੂੰ ਇਹਨੇ ਹੱਥੋਂ ਦੀ ਗੁੱਟ ਨੂੰ ਪਾ ਲਿਆ ਤੇ ਕੋਈ ਖਿੱਚਾ ਤਾਂ ਸ਼ੁਰੂ ਕਰਤੀ ਕਿ ਮੈਂ ਕਿਸੇ ਤਰੀਕੇ ਨਾਲ ਨਿਕਲਾਂ ਉਸ ਕਫਲ ਦੇ ਵਿੱਚ ਕੁਝ ਗੋਲੀਆਂ ਉੱਪਰ ਚੱਲ ਗਈਆਂ ਕਿਉਂਕਿ ਕੋਕ ਪਿਸਟਲ ਸੀ ਕੁਝ ਖਿੱਚ ਰਹੇ ਸੀਗੇ ਤੇ ਉਹਦੇ ਵਿੱਚ ਵੀ ਇਹਦੇ ਜਿਹੜਾ ਇਹ ਇਹ ਵੀ ਇੰਜਰਡ ਹੋਇਆ ਜਿਹੜਾ ਅਕਿਊਜ਼ ਸੀਗਾ ਸੁਖਰਾਜ ਸਿੰਘ ਉਸ ਤੋਂ ਬਾਅਦ ਇਹਨਾਂ ਨੂੰ ਦੋਨਾਂ ਨੂੰ ਸਾਡਾ ਮੁਲਾਜ਼ਮ ਤੇ ਦੋਨਾਂ ਨੂੰ ਅਸੀਂ ਮੈਡੀਕਲ ਕਾਲਜ ਇਮੀਡੀਏਟਲੀ ਸ਼ਿਫਟ ਕੀਤਾ ਪੁਲਿਸ ਪਾਰਟੀਆਂ ਨੂੰ ਬੁਲਾਇਆ ਕੰਟਰੋਲ ਰੂਮ ਤੋਂ ਕਿਉਂਕਿ ਗੱਡੀ ਇਮੋਬਾਈਲ ਹੋ ਗਈ ਸਾਰਾ ਟਾਇਰ ਵਗੈਰਾ ਦਾ ਜਿਹੜਾ ਬਰਸਟ ਹੋ ਗਿਆ ਸੀ ਉਸ ਤੋਂ ਬਾਅਦ ਕਾਫੀ ਜਿਹਰੇ ਇਲਾਜ ਉਹਦੀ ਡੈਥ ਹੋ ਗਈ ਹੈ ਜੋ ਪਤਾ ਲੱਗਿਆ ਮੈਡੀਕਲ ਕਾਲਜ ਤੋਂ ਤੇ ਕਿ ਵੀ 12:00 ਵਜੇ ਦਾ ਦਿਨ ਦੇ ਟਾਈਮ ਦਾ ਏ ਵਕੂਆ ਐਸ ਐਚ ਓ ਸਦਰ ਤੇ ਉਹਦੀ ਪਾਰਟੀ ਇੱਥੇ ਲੈ ਕੇ ਆਏ ਸੀ ਇਹਨੂੰ ਪੁੱਛੇ ਚ ਵਾਸਤੇ ਤੇ ਜੇ ਟੋਟਲ ਆਪਾਂ ਗੋਲੀਆਂ ਦੇਖੀਏ ਜਿਹੜੀਆਂ ਅਸੈਲੈਂਟਸ ਵੱਲੋਂ ਚਲਾਈਆਂ ਗਈਆਂ ਜਿਨ੍ਹਾਂ ਤੇ ਅਟੈਕ ਕੀਤਾ 6 ਉਹਨਾਂ ਦੇ ਰਾਉਂਡਸ ਨੇ 10 ਪੁਲਿਸ ਵੱਲੋਂ ਫਾਇਰ ਹੋਏ ਆ ਲਗ ਲਗ ਔਰ ਗੱਡੀ ਦੇ ਉੱਤੇ ਕਾਫੀ ਜਗ੍ਹਾ ਜਿਹੜੀਆਂ ਗੋਲੀਆਂ ਲੱਗੀਆਂ ਇਨਕਲੂਡਿੰਗ ਟਾਇਰ ਤੇ ਛੱਤ ਵਗੈਰਾ ਦੇ ਵਿੱਚ ਵੀ ਤੇ ਇਹਦੇ ਵਿੱਚ ਜਿਹੜੀ ਅਸੀਂ ਸਪੈਸ਼ਲ ਟੀਮਸ ਬਣਾਤੀਆਂ ਜਿਹੜੇ ਮੋਟਰਸਾਈਕਲ ਅਸੈਲੈਂਟਸ ਨੇ ਉਹ ਬੰਨੇ ਸੀ ਜਿਨ੍ਹਾਂ ਦੇ ਦੱਸਿਆ ਜਾਂਦਾ ਜਿੰਨਾ ਦੇਖਿਆ ਕਿਉਂਕਿ 12:00 ਦਾ ਟਾਈਮ ਸੀ ਕਲੀਅਰ ਦਿਖ ਵੀ ਰਿਹਾ ਸੀਗਾ ਤੇ ਭੱਜੇ ਉਹਨਾਂ ਦੇ ਮਗਰ ਵੀ ਅਸੀਂ ਸਾਰੇ ਆਪਣੀਆਂ ਇੰਟਰੈਕਟਿਵ ਸਟਾਫ ਤੇ ਸੀਆਈਏ ਦੀ ਟੀਮਾਂ ਲਾਈਆਂ ਤਾਂ ਇਹ ਜਿਹੜੀ ਜਦੋਂ ਇਹਨਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ ਫਿਰ ਤੇ ਰੁਕੇ ਨਹੀਂ ਇਹਨਾਂ ਨੇ ਘਡਾਉਣ ਦੀ ਕੋਸ਼ਿਸ਼ ਨਹੀਂ ਕੀਤੀ ਇਹ ਫਾਇਰਿੰਗ ਪੁਲਿਸ ਨੇ ਵਾਪਸ ਕਰਤੀ ਜਦੋਂ ਉਦੋਂ ਭੱਜਿਆ ਅੱਛਾ ਸਰ ਇਹ ਜਿਹੜਾ ਸੁਖਰਾਜ ਹੈ ਕੀ ਮੇਨ ਜਿਹੜਾ ਸੀਸੀਟੀਵੀ ਵਾਇਰਲ ਹੋਈ ਜਿਹਨੇ ਗੋਲੀ ਮਾਰੀ ਹੈ ਸਿਰ ਇਹ ਉਹੀ ਸੁਖਰਾਜ ਉਹੀ ਹੈ ਜੀ ਉਹੀ ਹੈ ਬੰਦਾ ਔਰ ਇਹਦੀ ਗੋਲੀ ਨਾਲ ਹੀ ਮਰਡਰ ਹੋਇਆ ਇਸ ਕੇਸ 'ਚ ਤਾਂ ਟੋਟਲੀ ਕਿੰਨੀਆਂ ਗ੍ਰਿਫਤਾਰੀਆਂ ਹੋਈਆਂ ਸੱਤ ਬੰਦੇ ਗ੍ਰਿਫਤਾਰ ਹੋਏ ਦੋ ਜਿਹੜੇ ਮੇਨ ਅਸਲ ਮੌਕੇ ਤੇ ਆਏ ਸੀ ਉਸ ਤੋਂ ਇਲਾਵਾ ਜਿਹੜੇ ਇਹਨਾਂ ਦੇ ਆਪਣੇ ਪੰਜ ਬੰਦੇ ਦੂਜੇ ਆ ਜਿਹਨੇ ਲੌਜਿਸਟਿਕ ਸਪੋਰਟ ਤੇ ਗਰਾਉਂਡ ਸਪੋਰਟ ਦਿੱਤੀ ਸੀ ਜਾਂ ਵੈਪਨ ਵਗੈਰਾ ਇਧਰ ਆਦਾਨ-ਪਦਾਨ ਕਰਾਇਆ ਸੀ ਅੱਛਾ ਸਰ ਕਿਹੜੀ ਗੈਂਗ ਦੇ ਨਾਲ ਜ਼ਿਆਦਾ ਤਾਲੁਕਤ ਰੱਖਦੇ ਨੇ ਇਹ ਬੜਾ ਪ੍ਰਭ ਦਾਸੂ ਵਾਲ ਦਾ ਹੀ ਮੇਨ ਗੈਂਗ ਹੈਗਾ ਜਿਨੇ ਸਾਰੀ ਜਿਹੜਾ ਮਰਡਰ ਕੀਤਾ ਸੀ ਸਰ ਤੁਹਾਡੇ ਜਿਹੜੇ ਮੋਟਰਸਾਈਕਲ ਸਵਾਰ ਸੀ ਉਹਦੇ ਲੱਗੀ ਹੈ ਜੀ ਉਹ ਵਦੇਰੇ ਇਲਾਜ ਹੈਗਾ ਉਹਦੇ ਗੋਲੀ ਲੱਗੀ ਹੈ ਜੀ ਜਿਹੜੇ ਮੋਟਰਸਾਈਕਲ ਸਵਾਰ ਸੀ ਸਾਰੇ ਫਰਾਰ ਹੋ ਗਏ ਦੋਨੋਂ ਹਾਂਜੀ ਉਹ ਤੇ ਅਸੀਂ ਲੱਗੇ ਹੋਏ ਹਾਂ ਲੱਭ ਲਾਂਗੇ ਉਹਨਾਂ ਨੂੰ ਜੀ ਸਰ ਵੈਸੇ ਜਿਹੜੀ ਗੋਲੀ ਚਲਾਈ ਗਈ ਹੈ ਇਹਦੇ ਪਿੱਛੇ ਕਾਰਨ ਕੀ ਸੀ ਕਿਉਂ ਗੋਲੀ ਮਾਰੀ ਗਈ ਜਾ ਕੇ ਰੰਜਿਸ਼ ਕੀ ਸੀ ਪੁਰਾਣੀ ਰੰਜਿਸ਼ ਦ ਦੇਖੋ ਇਹ ਗੱਲ ਤਾਂ ਇਹੀ ਚੱਲ ਰਹੀ ਹੈ ਕਿ ਬੇਸਿਕਲੀ ਇਹਦਾ ਪ੍ਰਭ ਨਾਲ ਪਰਸਨ ਐਨੀਮੀਟੀ ਸੀ ਔਰ ਫੋਨ ਦੇ ਉੱਤੇ ਬਹੁਤ ਵਾਰੀ ਇਹਨਾਂ ਦੀ ਬਹਿਸ ਵਸਾਈਆ ਵੀ ਹੋਏ ਨੇ ਤੇ ਇੱਕ ਦੂਜੇ ਨੂੰ ਇਹ ਕਾਊਂਟਰ ਕਰਦੇ ਸੀ ਇੱਕ ਏਰੀਏ ਦੀ ਤੁਸੀਂ ਸਮਝ ਲਓ ਵੀ ਡੋਮਿਨੇਸ਼ਨ ਦੀ ਗੱਲ ਸਮਝ ਲਓ ਨੇੜੇ-ਨੇੜੇ ਪਿੰਡ ਹੈ ਉਹ ਵੀ ਇਹਨਾਂ ਦਾ ਕੀ ਕੋ ਕਲੈਸ ਸੀਗਾ ਜੋ ਕੁਛ ਕਿਚਾ ਹੈ ਕਿਉਂਕਿ ਇਹ ਬੰਦਿਆਂ ਨੂੰ ਪੂਰੀ ਗੱਲ ਦਾ ਪਤਾ ਨਹੀਂ ਹੁੰਦਾ ਕਿ ਜਿਹੜਾ ਬੰਦਾ ਇਹਨਾਂ ਨੂੰ ਗਾਈਡ ਕਰ ਰਿਹਾ ਹੈ ਹੈਂਡਲਰ ਉਹ ਪੂਰੀ ਗੱਲ ਦੱਸਦਾ ਵੀ ਨਹੀਂ ਐਗਜ਼ੀਕਿਊਟ ਕਰਨ ਵਾਸਤੇ ਇਹਨਾਂ ਨੂੰ ਟਾਸ ਦਿੱਤਾ ਜਾਂਦਾ ਉਹ ਕਰ ਲੈਂਦੇ ਨੇ ਅਦਰਵਾਇਜ਼ ਜੋ ਫੈਮਿਲੀ ਤੋਂ ਤੇ ਵੈਸੇ ਪੁੱਛ ਕੇ ਗੱਲ ਆਈ ਹੈ ਬੜੀ ਕਲੀਅਰ ਇਹੀ ਹੈ ਕਿ ਪਰਸਨਲ ਐਨਿਮੀਟੀ ਸੀਗੀ ਅੱਛਾ ਸਰ ਜਿਸ ਤਰੀਕੇ ਦੀ ਜਿਹੜੀ ਘਟਨਾ ਵਾਪਰੀ ਹੈ ਜਦੋਂ ਗੋਲੀ ਚੱਲੀ ਸੀ ਲਗਾਤਾਰ ਸੀਸੀਟੀਵੀ ਸਾਹਮਣੇ ਆਈ ਬੜੇ ਸਵਾਲ ਖੜੇ ਹੋਏ ਸੀ ਅੱਜ ਗ੍ਰਿਫਤਾਰੀਆਂ ਵੀ ਹੋ ਗਈਆਂ ਇਨਕਵਾਇਟਰ ਵੀ ਕਰ ਦਿੱਤਾ ਕਿੱਡੀ ਕਬਡੀ ਰਫਤਾਰ ਮੰਗਦੇ ਦੇਖੋ ਸਾਡਾ ਤਾਂ ਜਿਹੜਾ ਸਮਾਨਜੋਗ ਸੀਐਮ ਸਾਹਿਬ ਦਾ ਬੜੀ ਕਲੀਅਰ ਪਾਲਿਸੀ ਹੈ ਜ਼ੀਰੋ ਟੋਲਰੈਂਸ ਅਗੇਂਸਟ ਆਰਗੇਨਾਈਜ਼ਡ ਪ੍ਰੋਫੈਸ਼ਨਲ ਕਰਾਈਂ ਉਹਦੇ ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਤੁਹਾਨੂੰ ਪਤਾ ਹੀ ਆ ਅਸੀਂ ਬਹੁਤ ਸੀਰੀਅਸਲੀ ਲੈਂਦੇ ਹਰੇਕ ਕ੍ਰਾਈਮ ਨੂੰ ਔਰ ਮੈਂ ਸਮਝਦਾ ਕਿ ਸਾਰਾ ਦਾ ਸਾਰਾ ਜਿਹੜਾ ਇਹ ਨੈਟਵਰਕ ਹੈ ਔਰ ਇਹ ਟੋਟਲ ਮਾਡਿਊਲ ਬਸ ਕੀਤਾ ਜਾ ਚੁੱਕਾ ਹੈ ਟੋਟਲ ਸਮੈਸ਼ ਹੋਇਆ ਹੈ ਸਾਰਾ ਨੈਟਵਰਕ ਇਸ ਕੇਸ ਸਰ ਕੋਈ ਗ੍ਰਿਫਤਾਰੀ ਜ਼ਾਰੀਆਂ ਹੋ ਗਈਆਂ ਤੁਹਾਡੀ ਤਫ਼ੀਲ ਚੱਲ ਰਹੀ ਹੈ ਜੀ ਇੱਕ ਦੋ ਬੰਦੇ ਹੋਰ ਸਾਡੇ ਰੈਡਾਰ ਤੇ ਨੇ ਉਹਨਾਂ ਨੂੰ ਵੀ ਜਲਦੀ ਅਸੀਂ ਆਪਣੇ ਇਥੇ ਰੱਖ ਗਏ ਸੀ ਕਿ ਸਰ ਤੇ ਵੈਪਨ ਇਹਨਾਂ ਨੇ ਲਿਆ ਕਿਥੋਂ ਸੀ ਇਹ ਕੋਈ ਪਤਾ ਇਹ ਜੀ ਗੱਲ ਚੱਲ ਰਹੀ ਹੈ ਜੀ ਉਹ ਵੀ ਕਰਾਂਗੇ ਪੁਆਇੰਟ 30 ਬੋਰਡ ਦਾ ਬੜਾ ਲੀਥਲ ਤੇ ਕਰਾਸ ਬਾਰਡਰ ਹੀ ਪਿਸਟਲ ਹੈਗਾ ਤੇ ਇੱਥੇ ਸਰ ਕੱਲਾ ਸੁਰਖਾਇ ਨੂੰ ਲਿਆਂਦਾ ਗਿਆ ਸੀ ਰਿਕਵਰੀ ਵਾਸਤੇ ਰਿਕਵਰੀ ਉਹਨੇ ਰੱਖਿਆ ਸੀਗਾ ਤੇ ਉਹ ਉਸ ਕਰਕੇ ਉਹਨੂੰ ਹੀ ਉਹੀ ਸੀ ਕਰਦਾ ਸੀ ਇਹ ਥਾਣੇ ਤੋਂ ਹੀ ਇਹਦਾ ਤੇ ਮਗਰ ਲੱਗੇ ਹੋਣਗੇ ਜਿਹੜਾ ਕਿ ਜਿਹੜੇ ਇਹ ਕਹਿੰਦਾ ਮੁਸ਼ਕਲ ਹੈ ਸਾਰਾ ਸੀਸੀਟੀਵੀ ਅਸੀਂ ਟ੍ਰੇਲ ਦੇਖ ਰਹੇ ਹਾਂ ਕਿੱਥੋਂ ਦੇ ਗੱਡੀ ਆਈ ਕਿਉਂਕਿ ਤੇ ਟਾਈਮ ਕਾਫੀ ਲੱਗ ਗਿਆ ਜਦੋਂ ਸਾਰੀ ਰਿਕਵਰੀ ਹੋਈ ਆ ਉਹ ਕੋਦੀ ਸਾਰੀ ਈ ਸਾਕਸ਼ਾ ਐਪ ਦੇ ਉੱਤੇ ਅਪਲੋਡਿੰਗ ਵੀਡੀਓ ਦੇ ਨਜ਼ਰ ਰੱਖ ਰਹੇ ਹੋਣਗੇ ਤੁਸੀਂ ਮੰਨਦੇ ਨਾ ਵੀ ਥਾਣੇ ਤੇ ਨਜ਼ਰ ਰੱਖ ਰਹੇ ਹੋਣਗੇ ਇਹ ਤੇ ਨਾ ਕਿਤੇ ਗੱਲ ਦੇਖੋ ਇਨਕਲੇਸ਼ਨ ਹੋਈ ਹੋਊਗੀ ਉਹਨਾਂ ਨੂੰ ਤੇ ਉਹ ਅਸੀਂ ਸਾਰੀ ਇਨਵੈਸਟੀਗੇਟ ਕਰ ਰਹੇ ਹਾਂ ਇਹ ਜਾਣੀ ਕਿ ਕਿਸ ਤਰ੍ਹਾਂ ਇਹਨਾਂ ਨੂੰ ਪਤਾ ਲੱਗਾ ਜਾਂ ਹਾਂ ਹਾਂ ਬਿਲਕੁਲ ਅਸੀਂ ਫੜ ਲੈਣੇ ਬੰਦੇ ਜਲਦੀ ਕਿਹਦੇ ਮੁਲਾਜ਼ਮ ਚੱਕੀ ਹੋਣ ਸਰ ਇਹਦੀ ਕਮਿਸ਼ਨ ਹੈ ਕੀ ਹਾਲ ਸਰ ਠੀਕ ਹੈ ਠੀਕ ਹੈ ਬਰ ਉਹ ਅਜੇ ਇਹ ਇਲਾਜ ਆ ਬਟ ਠੀਕ ਹੈ ਸਰ ਸੁਖਰਾਜ ਤੁਸੀਂ ਦੱਸਿਆ ਕਾਫੀ ਨੋਟੋਰੀਅਸ ਸੀਗਾ ਇੰਨੇ ਹੋ ਰਹੇ ਕੋਈ ਵਾਰ ਦਤਾਂ ਕਿੰਨੇ ਲੱਗਾ ਪਤਾ ਹਾਂ ਚਾਰ ਕਮ ਕਮਕਦਮੇ ਆ ਤਰਨਤਨ ਪੁਲਿਸ ਨਾਲ ਸੀ ਸੰਪਰਕ ਕੀਤਾ ਸੀ ਉਹ ਕਹਿੰਦੇ ਕਾਫੀ ਡੈਸਪਰੇਟ ਬੰਦਾ ਸੀਗਾ ਔਰ ਰਾਜ ਸਰਪੰਚ ਦੇ ਕੇਸ ਦੇ ਵਿੱਚ ਮੇਨ ਰੋਲ ਇਹਦਾ ਹੀ ਰਿਹਾ ਸੀਗਾ ਇਹਨੂੰ ਪੈਸਾ ਪੂਸਾ ਦਿੱਤਾ ਸੀ ਕਰਕੇ ਹਜੇ ਦੇਖੋ ਪੈਸਾ ਤਾਂ ਉਹ ਸਾਡਾ ਫਾਈਨੈਂਸ਼ੀਅਲ ਐਂਗਲ ਸੀ ਇਹਨਾਂ ਦਾ ਸਾਰਾ ਆ ਗਿਆ ਸਾਡੇ ਕੋਲ ਤੇ ਵਰਕ ਕਰ ਰਹੇ ਹਾਂ ਤੁਸੀਂ ਮਾ ਇਹਦੇ ਕਿੰਨੇ ਬਰਚੇ ਨੇ ਪਹਿਲੇ ਇਸ ਤੋਂ ਚਾਰ ਹੈਗੇ ਜੀ ਕੀ ਇਹ ਦਾ ਉਹ ਚੀਜ਼ ਚੁਕਿਆ ਕਿ ਆ ਅੰਦਰ ਬਤਾ ਕੇ ਜਿਹੜੇ ਰੀਕੀ ਕੀਤੀ ਉਹ ਫਾਰਮ ਸੀ ਉਹਦਾ ਵੀ ਲੱਗਿਆ ਹੋਏ ਹੈ ਜੀ ਅਸੀਂ ਉਹ ਟਰੈਕ ਕਰ ਰਹੇ ਹਾਂ ਬੜੀ ਜਲਦੀ ਉਹ ਵੀ ਕਰ ਦਾਂਗੇ ਜਦੋਂ ਇਹ ਫੜ ਲੈ ਉਹ ਵੀ ਫੜ ਲਾਂਗੇ ਜੀ ਇਹ ਇਸ ਤਰੀਕੇ ਨਾਲ ਬਹੁਤ ਹਾਈਲਾਈਟ ਹੋ ਰਹੀ ਚਲਾ ਕਾਫੀ ਜੀ ਇਸ ਵੀਤੀ ਸਮੇਂ ਤੋਂ ਕਿੰਨੇ ਭਾਗਾਂ ਵਿੱਚ ਹੋਰ ਵੀ ਲੋਕਾਂ ਲੈ ਜੁਦੇ ਨੇ ਨਹੀਂ ਦੇਖੋ ਇਹ ਮੋਡਿਊਲ ਤਾਂ ਅਸੀਂ ਟੋਟਲੀ ਬਸ ਕਰ ਦਿੱਤਾ ਮੈਂ ਤਾਂ ਲੋਕਾਂ ਨੂੰ ਹਮੇਸ਼ਾ ਅਪੀਲ ਕਰਦਾ ਹੀ ਹਾਂ ਤੁਹਾਨੂੰ ਵੀ ਵੀ ਇਹ ਛੂਟੇ ਲਾ ਰਹਿਆਂ ਚ ਨਾ ਲੱਗੋ ਇਹਨਾਂ ਦੇ ਨਾਲ ਇਹ ਤੁਹਾਨੂੰ ਬੈਕਅਪ ਵਿੱਚ ਲੈ ਕੇ ਤੇ ਮਿਸਯੂਜ਼ ਕਰਕੇ ਵਰਤ ਕੇ ਮੁਰਕੇ ਕੋਈ ਬਾਤ ਨਹੀਂ ਪੁੱਛਦਾ ਥੈਂਕ ਯੂ ਸਰ ਉਹ ਹਜੇ ਕੀ ਚੱਲ ਰਹੀ ਹੈ ਜੀ ਇਨਵੈਸਟੀਗੇਸ਼ਨ ਠੀਕ ਹੈ ਜੀ ਅਮਰ ਸਰ ਜੀ ਕੋਈ ਉਹਦੇ ਕੋਲ ਜੋ ਪਿਸਤਲ ਕੋਈ ਤੇ ਕਾਫੀ ਕਿਨੀ ਦੇਰ ਉੱਪਰ ਛੱਤ ਤੇ ਕਿਵੇਂ ਗੋਲੀ ਚੱਲੀ ਜੀ ਜਦੋਂ ਸਕਫਲ ਹੋ ਗਈ ਨਾ ਜੀ ਆਪਸ ਵਿੱਚ ਉਹ ਰਿਸ ਨੂੰ ਹੱਥ ਪਾ ਲਿਆ ਤੇ ਉਹ ਨਾਲ ਸਕਫਲ ਗੁੱਥਮ ਗੁੱਤੀ ਹੋਣ ਲੱਗੇ ਉਦੋਂ ਗੋਲੀ ਚੱਲੀ ਹੈ ਠੀਕ ਹੈ ਸਰ ਗੋਲੀ ਸੁਗਰਾਏ ਤੇ ਲੱਗੀ ਕਿੱਥੇ ਜੀ ਨੈਕ ਦੇ ਉੱਤੇ ਜੀ ਠੀਕ ਹੈ ਅੱਛਾ ਸਰ ਸੁਖਰਾਜ ਜਿਹੜਾ ਮੇਨ ਜਿਹਨੇ ਹੈਡ ਇੰਜਰੀ ਕੀਤੀ ਸੀ ਉਹ ਹੈ ਸੁਖਰਾਜ ਉਹੀ ਹੈ ਜੀ ਮੇਨ ਜਿਹੜਾ ਮਰਡਰ ਦਾ ਅਕਿਊਜ਼ਡ ਹੈਗਾ ਠੀਕ ਹੈ